ਭਾਰਤੀ ਤੰਤਰ ਦੇ ਮਾੜੇ ਹਾਲ, ਇਹਦੇ ਬਾਰੇ ਅਸੀਂ ਡੂੰਘਾ ਲੇਖਾ ਜੋਖਾ ਕੀਤਾ। ਇੰਡੀਆ ਵੱਲੋਂ ਜੰਗ ਦੀ ਤਿਆਰੀ ਅੰਦਰ ਖਾਤੇ ਚੱਲ ਰਹੀ ਹੈ ਕਿਤੇ, ਕਿਉਂਕਿ ਉੱਤਰ ਪ੍ਰਦੇਸ਼ 'ਚ ਕੁਝ ਦਿਨਾਂ ਦੇ ਅੰਦਰ ਅੰਦਰ ਬਲੈਕਆਊਟ ਅਤੇ ਮੌਕ ਡਰਿੱਲਾਂ ਕਰਨ ਦੀ ਜਾਣਕਾਰੀ ਸਾਨੂੰ ਮਿਲ ਰਹੀ ਹੈ, ਹਾਸਲ ਹੋਈ ਹੈ ਸਾਨੂੰ। ਇਹ ਡਰਿੱਲਾਂ ਹਰਦੋਈ ਅਤੇ ਕਨੌਜ ਦੇ ਇਲਾਕੇ ਦੇ ਵਿੱਚ ਅਤੇ ਕੁਝ ਮਹੱਤਵਪੂਰਨ ਥਾਵਾਂ ਦੇ ਉੱਤੇ ਯੂਪੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਚੌਦਾਂ ਜਨਵਰੀ ਨੂੰ, ਅੱਜ ਸਾਡੇ ਤਾਂ ਅੱਜ ਇੱਥੇ ਕੀਤੀਆਂ ਗਈਆਂ ਇਹ ਡਰਿੱਲਾਂ, ਪਰ ਦੱਸਿਆ ਇਹ ਜਾ ਰਿਹਾ ਕਿ ਇਹ ਸਾਰਾ ਕੁਝ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਜਿਹੜੀ ਜਯੰਤੀ ਹੈ ਅਤੇ ਉੱਤਰ ਪ੍ਰਦੇਸ਼ ਦਿਹਾੜੇ ਨਾਲ ਸੰਬੰਧਿਤ ਜਸ਼ਨ ਮਨਾਉਣ ਕਰਕੇ ਮੌਕ ਡਰਿੱਲਾਂ ਇਹ ਕੀਤੀਆਂ ਜਾ ਰਹੀਆਂ ਨੇ। ਇਸ ਇਹਨਾਂ ਡਰਿੱਲਾਂ ਦੇ ਦੌਰਾਨ ਬਲੈਕਆਊਟ, ਮੌਕ ਡਰਿੱਲ ਅਤੇ ਹੋਰ ਸੁਰੱਖਿਆ ਅਭਿਆਸ ਕੀਤੇ ਜਾ ਰਹੇ ਨੇ ਅਤੇ ਕੀਤੇ ਜਾਣਗੇ। ਇੰਡੀਅਨ ਐਡਮਿਨਿਸਟ੍ਰੇਸ਼ਨ ਨੇ ਚੌਦਾਂ ਜਨਵਰੀ ਅਤੇ ਬੀਤੀ ਕੱਲ੍ਹ ਵੀ ਮੀਟਿੰਗਾਂ ਕੀਤੀਆਂ ਤੇ ਤਿਆਰੀਆਂ ਦਾ ਸਾਰੀਆਂ ਤਿਆਰੀਆਂ ਦਾ ਜਾਇਜ਼ਾ ਲਿਆ। ਇਹ ਡਰਿੱਲਾਂ ਸਾਰੀਆਂ ਪੁਲਿਸ ਲਾਈਨਾਂ, ਹਸਪਤਾਲਾਂ, ਸਕੂਲਾਂ ਅਤੇ ਬਾਕੀ ਵਿੱਦਿਅਕ ਅਦਾਰਿਆਂ ਤੇ ਨਾਲ ਨਾਲ ਹੋਰ ਜਿਹੜੇ ਮਹੱਤਵਪੂਰਨ ਥਾਂ ਨੇ ਉੱਤਰ ਪ੍ਰਦੇਸ਼ ਦੇ, ਉਹਨਾਂ ਤੇ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਕੀਤੀਆਂ ਗਈਆਂ ਤੇ ਕਈ ਦਿਨਾਂ ਤੱਕ ਜਾਰੀ ਰਹੇਗੀ। ਇਹਦੇ 'ਚ ਬਲੈਕਆਊਟ ਕੀਤਾ ਜਾਣਾ ਵੀ ਸ਼ਾਮਲ ਹੈ। ਤੇ ਇੰਡੀਅਨ ਸਟੇਟ ਦੇ ਖੁਫੀਆ ਡਿਪਾਰਟਮੈਂਟ ਨੂੰ ਕਹਿੰਦੇ ਨੇ ਕਿ ਪਾਕਿਸਤਾਨ ਤੋਂ ਆਪਣੇ ਸੈੱਲਾਂ ਦੇ ਰਾਹੀਂ ਪਤਾ ਲੱਗਿਆ ਕਿ ਪਾਕਿਸਤਾਨ ਇਸ ਵਾਰ ਜਿਹੜਾ ਹੈਗਾ ਉਹ ਪੰਜਾਬ ਜਾਂ ਕਸ਼ਮੀਰ ਨਹੀਂ, ਬਲਕਿ ਇੰਡੀਆ ਦੇ ਧੁਰ ਅੰਦਰ ਤੱਕ ਤੇ ਦੂਜੇ ਸੂਬਿਆਂ ਤੇ ਅਤੇ ਉਹਨਾਂ ਦੇ ਆਲੇ ਦੁਆਲੇ, ਉਹਨਾਂ ਸੂਬਿਆਂ ਦੁਆਲੇ ਹਮਲਾ ਕਰੇਗਾ। ਇਹਦੇ ਕਈ ਕਾਰਨ ਸਮਝੇ ਜਾ ਸਕਦੇ ਨੇ। Bangladesh ਦੇ ਨਾਲ ਚੱਲ ਰਿਹਾ ਰਫੜ ਅਤੇ ਇਸ ਰਫੜ ਦੇ ਦੌਰਾਨ ਪਾਕਿਸਤਾਨ, Bangladesh ਅਤੇ ਅਮਰੀਕਾ ਦਾ ਜਿਹੜਾ ਆਪਸੀ ਰਾਬਤਾ, ਆਪਸੀ ਇਹਨਾਂ ਦੀ ਵਾਰਤਾ ਹੋਈ ਹੈ, ਉਹਦੇ ਨਾਲ ਦੱਖਣ ਏਸ਼ੀਆ 'ਚ ਭਾਰਤ ਵਿਰੋਧੀ ਇੱਕ ਨਿੱਗਰ ਗੱਠਜੋੜ ਬਣ ਕੇ ਸਾਹਮਣੇ ਆ ਚੁੱਕਾ ਸਾਡੇ। ਤੇ ਸੱਤ ਭੈਣਾਂ ਵਾਲੀਆਂ ਸਟੇਟਾਂ, ਸੈਵਨ ਸਿਸਟਰ ਸਟੇਟਸ, ਉਹਨਾਂ ਨੂੰ ਚੀਨ ਦੇ ਕਬਜ਼ੇ 'ਚ ਜਾਣ ਤੋਂ ਪਹਿਲਾਂ ਪਹਿਲਾਂ ਭਾਰਤ ਨਾਲੋਂ ਤੋੜ ਕੇ ਇੱਕ ਖੁਦਮੁਖਤਿਆਰ ਮੁਲਕ, ਜਿਸ ਨੂੰ ਕ੍ਰਿਸਚੀਅਨ ਲੈਂਡ ਵੀ ਕਿਹਾ ਜਾਂਦਾ, ਉਸ ਮੁਲਕ ਦੇ ਤੌਰ ਦੇ ਉੱਤੇ ਮਾਨਤਾ ਦਿਵਾਉਣ ਲਈ ਯਤਨਸ਼ੀਲ ਹੈ ਇਹ ਗੱਠਜੋੜ। ਇਹਨਾਂ ਸੈਵਨ ਸਿਸਟਰ ਸਟੇਟਸ ਦੇ ਲੋਕ ਪੂਰੀ ਤਰ੍ਹਾਂ ਇਸ ਵੇਲੇ ਇੰਡੀਆ ਦੇ ਖਿਲਾਫ ਨੇ ਅਤੇ ਬੀਤੇ ਅੱਠ ਦਹਾਕਿਆਂ ਤੋਂ ਇਹ ਲੋਕ ਨੇ ਜਿਹੜੇ ਨੇ, ਜਿੱਥੇ ਕੁੱਲ ਦੁਨੀਆ 'ਚ ਵੱਖ-ਵੱਖ ਮੁਲਕਾਂ 'ਚ ਮਨੁੱਖੀ ਅਧਿਕਾਰਾਂ ਦੇ ਹੋ ਰਹੇ ਘਾਣ ਦੀਆਂ ਹਿਰਦੇ ਵੇਦਕ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਨੇ। ਉਹਨਾਂ ਘਟਨਾਵਾਂ ਦੇ ਬਾਅਦ ਅਮਰੀਕਾ ਨੇ ਉੱਥੋਂ ਦੇ ਲੋਕਾਂ ਦਾ ਸਾਥ ਦੇ ਕੇ ਉਹਨਾਂ ਲੋਕਾਂ ਨੂੰ ਆਜ਼ਾਦੀ ਦਿਵਾਈ ਤੇ ਉਸ ਸੰਬੰਧੀ ਹੋਰ ਵੀ ਕਈ ਮੁਲਕਾਂ ਦੇ ਵਿੱਚ ਕੰਮ ਕਰ ਰਿਹਾ ਤੇ ਉੱਥੇ ਉੱਤਰ ਪੂਰਬ ਦੇ ਵਿੱਚ ਪੈਂਦੇ ਇੰਡੀਆ ਦੇ ਕਬਜ਼ੇ ਵਾਲੀਆਂ ਇਹਨਾਂ ਸੱਤ ਸਟੇਟਾਂ ਦੇ ਜ਼ੁਲਮ ਸਹਿ ਰਹੇ ਲੋਕ ਵੀ ਹੁਣ ਅਮਰੀਕਾ ਦੇ ਵੱਲ ਦੇਖ ਰਹੇ ਨੇ।
ਵੈਨੇਜ਼ੁਏਲਾ ਦੇ ਨਸ਼ੇ ਅਤੇ ਅੱਤਵਾਦ ਦੇ ਤਸਕਰ ਤਾਨਾਸ਼ਾਹ ਨੂੰ ਗ੍ਰਿਫਤਾਰ ਕਰਨ ਦੇ ਬਾਅਦ, ਨਿਕੋਲਸ ਮਾਦੂਰਾ ਨੂੰ ਗ੍ਰਿਫਤਾਰ ਕਰਨ ਦੇ ਬਾਅਦ, ਨਿਊ ਵਰਲਡ ਆਰਡਰ ਦੇ ਵਿੱਚ ਤੇਜ਼ੀ ਨਾਲ ਚੱਲ ਰਹੀਆਂ ਤਬਦੀਲੀਆਂ ਦਾ ਰੁਖ ਹੁਣ ਦੱਖਣ ਏਸ਼ੀਆ ਵੱਲ ਹੋ ਗਿਆ। ਐਲਬ੍ਰਿਜ ਕੌਲਬੀ ਦੇ ਸਿਧਾਂਤ ਸਟ੍ਰੈਟਜੀ ਆਫ ਡਿਨਾਇਲ ਤੇ ਬਹੁਤ ਪਹਿਲਾਂ ਤੋਂ ਕੰਮ ਚੱਲ ਰਿਹਾ। ਅਸੀਂ ਪਹਿਲਾਂ ਵੀ ਉਹਦੇ ਤੇ ਆਪਾਂ ਇੱਕ ਸ਼ੋਅ ਕਰ ਚੁੱਕੇ ਹਾਂ, ਗੱਲਬਾਤ ਕਰ ਚੁੱਕੇ ਹਾਂ। ਉਹ ਉਸ ਦੇ ਅਧੀਨ ਦੱਖਣ ਏਸ਼ੀਆ ਨੂੰ ਅਮਰੀਕਾ ਬਹੁਤ ਬਰੀਕੀ ਦੇ ਨਾਲ ਦੇਖ ਰਿਹਾ। ਭਾਰਤ ਦੇ ਉੱਤਰ ਪ੍ਰਦੇਸ਼ 'ਚ ਕੀਤੀਆਂ ਜਾ ਰਹੀਆਂ ਇਹ ਮੌਕ ਡਰਿਲਾਂ ਇਹ ਸਾਬਤ ਕਰਦੀਆਂ ਨੇ ਕਿ ਅੰਦਰ ਖਾਤੇ ਕੁਝ ਨਾ ਕੁਝ ਤਾਂ ਚੱਲ ਰਿਹਾ। ਦੱਖਣ ਏਸ਼ੀਆ ਦੀ ਜਿਹੜੀ ਜਿਓਪੋਲਿਟਿਕਸ ਹੈ, ਉਹਦੇ 'ਚ ਬੁਰੀ ਤਰ੍ਹਾਂ ਫਸੇ ਭਾਰਤ ਦੀ ਆਰ ਐਸ ਐਸ ਦੇ ਵਿਦਵਾਨਾਂ ਵੱਲੋਂ ਬਣਾਈ ਗਈ ਲਿਫਾਫਾ ਵਿਦੇਸ਼ ਨੀਤੀ, ਲਿਫਾਫਾ ਫੋਰਨ ਪਾਲਿਸੀ ਨੇ ਇੱਕ ਸੌ ਚਾਲੀ ਕਰੋੜ ਲੋਕਾਂ ਦੀ ਜਿਹੜੀ ਕਿਸਮ, ਉਹ ਇੱਕ ਤਰ੍ਹਾਂ ਦਾ ਪੱਕਾ ਪ੍ਰਬੰਧ ਕਰਤਾ। ਸ਼ੰਕਰ ਅਤੇ ਆਰ ਐਸ ਐਸ ਦੀਆਂ ਜਿਹੜੀਆਂ ਪ੍ਰਬੰਧਕੀ ਕਮੇਟੀਆਂ ਨੇ, ਉਹਨਾਂ ਨੇ ਕਿਹੜੇ-ਕਿਹੜੇ ਮੁਲਕਾਂ 'ਚ ਭੱਜਣਾ, ਜਾ ਕੇ ਭੱਜਣਾ, ਓਟ ਆਸਰਾ ਲੈਣਾ, ਸ਼ਰਨ ਲੈਣੀ ਹੈ, ਸ਼ਾਇਦ ਇਸ ਦੇ ਲੇਖੇ ਜੋਖੇ ਵੀ ਹੁਣ ਤਾਂ ਸ਼ੁਰੂ ਹੋ ਚੁੱਕੇ। ਪਰ ਇੱਕ ਸੌ ਤੀਹ ਕਰੋੜ ਲੋਕ ਮੋਦੀ ਜੁੰਡਲੀ ਨੂੰ ਸ਼ੇਖ ਹਸੀਨਾ ਜਾਂ ਸੀਰੀਆ ਦੇ ਬਸ਼ਰ ਅਲ ਅਸਦ ਵਾਂਗ ਭੱਜਣ ਦੇਣਗੇ ਜਾਂ ਨਹੀਂ, ਇਹਦੀ ਸਾਨੂੰ ਅਜਿਹੀਆਂ ਘਟਨਾਵਾਂ ਦੇ ਵਾਪਰਨ ਦੇ ਬਾਅਦ ਹੀ ਪਤਾ ਲੱਗੇਗਾ। ਹਾਲੇ ਅਸੀਂ ਇਸ ਦੇ ਬਾਰੇ ਗੱਲ ਨਹੀਂ ਕਰਾਂਗੇ। ਪਰ ਇੰਡੀਆ ਦੇ ਸਾਰੇ ਕਾਰੋਬਾਰ ਤੇ ਸਰਕਾਰੀ ਕੰਪਨੀਆਂ ਘਾਟੇ ਦੇ ਵਿੱਚ ਕਿਉਂ ਚੱਲ ਰਹੀਆਂ ਨੇ? ਭਾਰਤ ਦੇ ਸਾਰੇ ਭ੍ਰਿਸ਼ਟ ਬੰਦੇ ਬੈਂਕਾਂ ਦਾ ਸਾਰਾ ਪੈਸਾ ਲੁੱਟ ਕੇ ਦੂਜੇ ਮੁਲਕਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਸ਼ਰਤਾਂ ਦੇ ਅਧੀਨ ਉੱਥੇ ਰਹਿ ਰਹੇ ਨੇ, ਕਿਹੜੀਆਂ ਸ਼ਰਤਾਂ ਦੇ ਅਧੀਨ ਭੱਜਦੇ ਨੇ ਤੇ ਕਿੰਨੇ ਸਮੇਂ ਲਈ ਉਹਨਾਂ ਨੂੰ ਸ਼ਰਨ ਦੇਣ ਵਾਲੇ ਮੁਲਕਾਂ 'ਚ ਸਥਾਈ ਠਾਹਰ ਮਿਲੇਗੀ? ਇਹ ਇੱਕ ਮੈਥਮੈਟਿਕਸ ਦਾ ਸਵਾਲ ਹੈ ਤੇ ਇਸ ਦਾ ਸਿੱਖਾਂ ਦੇ ਸੰਘਰਸ਼ ਦੇ ਨਾਲ ਬਹੁਤ ਡੂੰਘਾ ਸੰਬੰਧ ਹੈ। ਪਟਿਆਲੇ ਦੇ ਰਾਜੇ ਵੱਲੋਂ ਰਾਜ ਖਾਲਸੇ ਦੇ ਵਿਰੁੱਧ, ਸਰਕਾਰ ਖਾਲਸਾ ਦੇ ਵਿਰੁੱਧ ਪਹਿਲਾਂ ਅਬਦਾਲੀ ਅਤੇ ਬਾਅਦ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਦੇਣ ਦੀ ਜਿਹੜੀ ਅਸੀਂ ਦੇਖਦੇ ਹਾਂ ਉਦਾਹਰਨ, ਉਹਦੀ ਇਵਜ਼ 'ਚ ਉਹਨਾਂ ਦੀ ਪੁਸ਼ਤ ਪਨਾਹੀ ਨੂੰ ਅਸੀਂ ਇੱਕ ਵੱਡੀ ਐਗਜ਼ਾਮਪਲ ਦੇ ਤੌਰ ਦੇ ਉੱਤੇ ਆਪਾਂ ਸਾਹਮਣੇ ਰੱਖ ਸਕਦੇ ਹਾਂ। ਨਾਮ ਤੇ ਆਮ ਲੋਕਾਂ ਦੇ ਨਾਲ ਨਾਲ ਅਮੀਰ ਲੋਕਾਂ ਦੀ ਜਿਹੜੀ ਮੋਟੀ ਲੁੱਟ, ਉਹਦੇ ਨਾਲ ਪੁਰੀ ਦੇ ਜਿਹੜੇ ਮੰਦਿਰ ਨੇ ਉੜੀਸਾ 'ਚ, ਉਹਨਾਂ ਮੰਦਿਰਾਂ 'ਚ ਦਾਨ ਦੇ ਰੂਪ 'ਚ ਚੜ੍ਹਿਆ ਕਈ ਟਨ ਸੋਨਾ ਕੀ ਇਸ ਵੇਲੇ ਉਹਨਾਂ ਮੰਦਿਰਾਂ ਦੇ ਖਜ਼ਾਨਿਆਂ 'ਚ ਮੌਜੂਦ ਹੈ, ਜਾਂ ਰੂਸ ਵਰਗੇ ਮੁਲਕ ਪਹਿਲਾਂ ਹੀ ਉਹ ਸੋਨਾ ਲਿਜਾ ਚੁੱਕੇ ਨੇ ਉੱਥੋਂ? ਕਿਹਨੂੰ ਪਤਾ ਇਸ ਬਾਰੇ? ਕਿਹਨੇ ਜਾ ਕੇ ਦੇਖੇ ਨੇ ਉਹਦੇ ਖਜ਼ਾਨੇ? ਅਮੀਰ ਸੱਭਿਅਤਾ ਦੀ ਵਿੱਚ ਰੂਸ ਦੀਆਂ ਖਿੱਚੀਆਂ ਡੋਰਾਂ ਦੇ ਉੱਤੇ ਹੀ ਭਾਰਤ ਨਾਟਿਅਮ ਦਾ ਨਾਚ ਨੱਚਦਾ ਆ ਰਿਹਾ। ਖੁਫੀਆ ਏਜੰਸੀਆਂ ਵੱਲੋਂ ਇੰਡੀਅਨ ਸਬ ਕੰਟੀਨੈਂਟ ਅਤੇ ਸਬ ਕੰਟੀਨੈਂਟ ਦੇ ਉੱਤੇ ਰੂਸ ਦੇ ਪੱਕੇ ਕਬਜ਼ੇ 'ਚ ਮੁੱਖ ਰੁਕਾਵਟ ਜੇ ਕਿਸੇ ਨੂੰ ਸਮਝਿਆ ਜਾਂਦਾ, ਉਹ ਸਿੱਖਾਂ ਨੂੰ ਸਮਝਿਆ ਜਾਂਦਾ।
ਤੇ ਸਿੱਖਾਂ ਤੇ ਵਾਰ-ਵਾਰ ਹਮਲੇ ਅਤੇ ਜੋੜ ਤੋੜ ਦੀਆਂ ਕੋਸ਼ਿਸ਼ਾਂ ਵੀ ਐਸੇ ਵਜ੍ਹਾ ਤੋਂ ਹੁੰਦੀਆਂ ਆ ਰਹੀਆਂ ਨੇ। ਸਾਰੀ ਗੱਲ ਹੁਣ ਤੁਸੀਂ ਸਮਝ ਰਹੇ ਹੋ ਹੌਲੀ-ਹੌਲੀ। ਪਰ ਸਿੱਖਾਂ ਦੀ ਆਜ਼ਾਦੀ ਜਾਂ ਖਾਲਸਾ ਰਾਜ, ਜਾਂ ਆਪਾਂ ਉਹਨੂੰ ਉੱਨੀ ਸੌ ਉਨਤਾਲੀ ਦੇ ਬਾਅਦ ਪਿਛਲੇ ਇੱਕ ਸੌ ਸਤਾਸੀ ਸਾਲਾਂ ਤੋਂ ਕਦੇ ਹੌਲੀ ਅਤੇ ਕਦੇ ਤੇਜ਼ ਰਫ਼ਤਾਰੀ ਦੇ ਵਿੱਚ ਲਗਾਤਾਰ ਚੱਲ ਰਿਹਾ, ਕਦੇ ਰੁਕਿਆ ਨਹੀਂ। ਠੀਕ ਹੈ ਕਿ ਇਸ ਸਾਰੇ ਸਮੇਂ ਦੇ ਦੌਰਾਨ ਹਿੰਦੂ ਰਾਸ਼ਟਰਵਾਦੀ ਸਿੱਖਾਂ ਨੇ ਮਤਲਬ ਭੋਲੇ ਭਾ ਕਦੇ ਭਾਰਤ ਦੀ ਆਜ਼ਾਦੀ ਦੇ ਨਾਮ ਨਿਹਾਦ ਅੰਦੋਲਨ 'ਚ ਤੇ ਕਦੇ ਭਾਰਤ ਦੀ ਅਖੌਤੀ ਏਕਤਾ ਤੇ ਅਖੰਡਤਾ ਦੇ ਪਰਪੰਚ ਦੇ ਨਾਮ ਤੇ ਖਾਮਖਾ ਆਪਣੀ ਪੂੰਛ ਨੂੰ ਅੱਗ ਲਵਾਈ ਆ। ਲਵਾਈ ਆ ਕਿ ਨਹੀਂ ਲਵਾਈ? ਹੁਣ ਦੇਖਦੇ ਹਾਂ ਖਾਲਸਾ ਰਾਜ ਦੀ ਆਜ਼ਾਦੀ ਦੇ ਇਸ ਪਵਿੱਤਰ ਸੰਘਰਸ਼ ਦੇ ਵੱਖ-ਵੱਖ ਰੂਪ, ਉਹਦੀਆਂ ਕਿਸਮਾਂ ਵੱਖ-ਵੱਖ ਢੰਗਾਂ ਦੇ ਨਾਲ ਸਾਡੇ ਸਾਹਮਣੇ ਆਉਂਦਾ ਤੇ ਅਸੀਂ ਅੱਜ ਵੀ ਆਪਣੇ ਗੁਰੂ ਨੂੰ ਜਵਾਬਦੇਹ ਹਾਂ ਤੇ ਤੁਸੀਂ ਵੀ ਆਪਣੇ ਗੁਰੂ ਨੂੰ ਜਵਾਬਦੇਹ ਹੋ। ਇਸ ਲੜਾਈ ਦੇ ਵਿੱਚ ਆਪਣਾ ਆਪਣਾ ਬਣਦਾ ਹਿੱਸਾ ਆਪਣੇ ਆਪਣੇ ਤਰੀਕੇ ਨਾਲ ਪਾ ਰਹੇ ਹਾਂ ਅਸੀਂ, ਤੁਸੀਂ ਵੀ ਪਾਇਆ ਤੇ ਲਗਾਤਾਰ ਇਹ ਜੰਗ ਆ ਜਿਹੜੀ ਜਾਰੀ ਹੈ। ਅਮਰੀਕਾ ਆ ਜਾਓ, ਟਰੰਪ ਬਾਬੇ ਤੇ ਆਉਂਦੇ ਹਾਂ। ਅਮਰੀਕੀ ਪ੍ਰੈਜ਼ੀਡੈਂਟ ਟਰੰਪ ਦੇ ਸ਼ਬਦਾਂ 'ਚ ਡੈੱਡ ਇਕਨੋਮੀ ਬਣੇ ਭਾਰਤ ਦੇ ਖਾਤੇ 'ਚ ਅੱਜ ਝੂਠ ਅਤੇ ਰੂਸ ਦਾ ਫੇਲ ਸਾਬਤ ਹੋਇਆ ਮਾਰਕਸਵਾਦ ਦਾ ਸੋਸ਼ਲਿਜ਼ਮ ਪਿੱਛੇ ਉਹਦੇ ਝੋਲੇ 'ਚ ਬਾਕੀ ਬਚਦਾ। ਇਹਦੀ ਸਹੀ ਤਸਵੀਰ ਭਾਰਤ ਦੀਆਂ ਬੰਦ ਹੋ ਰਹੀਆਂ ਕੰਪਨੀਆਂ ਅਤੇ ਕਾਰਾਂ ਕਾਰੋਬਾਰ ਨੇ ਜਿਹੜੇ ਭਾਰਤ ਦੇ, ਉਹਨਾਂ ਤੋਂ ਸਾਡੇ ਸਾਹਮਣੇ ਹੈ। ਪਰ ਇਹਦੇ ਇਹਦੇ ਨਾਲ ਹੀ ਇਹ ਗੱਲ ਹੁਣ ਚਿੱਟੇ ਦਿਨ ਵਾਂਗ ਸਾਫ਼ ਹੁੰਦੀ ਜਾ ਰਹੀ ਆ, ਹੋ ਗਈ ਆ ਕਿ ਇੰਡੀਆ ਦੀ ਇਕਨੋਮੀ ਕਿਸੇ ਇੰਡਸਟਰੀ ਜਾਂ ਨਿੱਗਰ ਵਪਾਰ ਦੇ ਆਸਰੇ ਨਹੀਂ, ਬਲਕਿ ਇਹ ਕਿਸੇ ਖਾਸ ਵਕਤ ਦੇ ਦੌਰਾਨ ਕਿਸੇ ਖਾਸ ਧੁਰੇ ਦੇ ਦੁਆਲੇ ਘੁੰਮਦੀ ਹੈ ਹਮੇਸ਼ਾ। ਇਸੇ ਕਰਕੇ ਸਤਾਰਾਂ ਸੌ ਇਕਾਹਠ ਦੇ ਵਿੱਚ ਪਾਣੀਪਤ ਦੀ ਜਿਹੜੀ ਤੀਜੀ ਲੜਾਈ ਦੇ ਨਤੀਜੇ ਜਿਹੜੇ ਨਿਕਲੇ, ਉਹ ਨਤੀਜਿਆਂ ਨੇ ਪੇਸ਼ਵਿਆਂ ਦੀ ਹਾਰ ਤੋਂ ਬਾਅਦ ਲਗਾਤਾਰ ਇੱਕ ਸੌ ਚੁਰਾਸੀ ਸਾਲ ਸਿੱਖਾਂ ਨੂੰ ਖੁੰਝੇ ਲਾਉਣ ਦੀਆਂ ਸਕੀਮਾਂ ਤੇ ਕੰਮ ਕੀਤਾ। ਅਠਾਰਾਂ ਸੌ ਚੁਰੰਜਾ ਦੇ ਬਾਅਦ ਸਿੱਖਾਂ ਨੂੰ ਬਰਤਾਨਵੀ ਸਾਮਰਾਜ ਅਤੇ ਉੱਨੀ ਸੌ ਸੰਤਾਲੀ ਦੇ ਬਾਅਦ ਬਾਹਮਣਾਂ ਥੱਲੇ ਲੱਗਣਾ ਪਿਆ ਲੱਗਣਾ ਪਿਆ ਸੱਚ ਆ ਜਿਹੜਾ ਸੱਚ ਆ। ਜਦੋਂ ਇਹ ਸਿੱਖਾਂ ਨੂੰ ਹਿੰਦੂ ਧਰਮ ਦਾ ਇੱਕ ਹਿੱਸਾ ਦੱਸ ਕੇ ਨੌ ਮਾਸ ਦੇ ਰਿਸ਼ਤੇ ਦੀ ਗੱਲ ਕਰਦਾ ਨਾ ਬਾਹਮਣ, ਤੇ ਸਮੁੱਚੇ ਸੁਨਹਿਰੀ ਸਿੱਖ ਇਤਿਹਾਸ ਨੂੰ ਬ੍ਰਾਹਮਣੀਕਲ ਜਿਹੜਾ ਸਿਸਟਮ ਹੈ, ਬ੍ਰਾਹਮਣੀਕਲ ਮਿੱਥ ਦੀ ਪੈਦਾਇਸ਼ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਜਿਹੜੇ ਸੰਘਰਸ਼ ਕਰ ਰਹੇ ਖਾਲਿਸਤਾਨੀ ਨੇ, ਉਹਨਾਂ ਖਾਲਿਸਤਾਨੀਆਂ ਦੇ ਅੱਗੇ ਜਿਹੜਾ ਸੱਚ ਆ ਹੋਰ ਉੱਚਾ ਹੋ ਕੇ ਸਾਹਮਣੇ ਆਉਂਦਾ। ਜਿਵੇਂ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ, ਸਹਿਸ ਅਠਾਰਾਂ ਕਹਿਣ ਕਤੇਬਾ ਅਸਲੂ ਇੱਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਤੇ ਸੱਚ ਫਿਰ ਇਸ ਤਰੀਕੇ ਨਾਲ ਸਾਹਮਣੇ ਆਉਂਦਾ। ਭਾਰਤ ਨੇ ਫੈਕਟਰੀਆਂ ਲਾਉਣ, ਮਸ਼ੀਨਾਂ ਚਲਾਉਣ ਤੇ ਚੰਗੀ ਤਰ੍ਹਾਂ ਜਿਹੜੀ ਇੰਡਸਟਰੀ ਹੈ ਉਹਨੂੰ ਵਧਾਉਣ ਦੀ ਥਾਂ ਤੇ ਬਸ ਦੁਨੀਆ ਦਾ ਜਿਹੜਾ ਬੈਕ ਆਫਿਸ ਬਣਨ ਦਾ ਫੈਸਲਾ ਕਰ ਲਿਆ।